ਸਤਿ ਸ਼੍ਰੀ ਅਕਾਲ ਜੀ, ਮੈਂ ਸਹਿ ਪ੍ਰਭਾਰੀ ਆਮ ਆਦਮੀ ਪਾਰਟੀ ਡਾਕਟਰ SS Ahluwalia. ਕੱਲ ਦੇ ਗਵਰਨਰ ਹਾਊਸ ਦੇ ਅੰਦਰ ਪ੍ਰੋਗਰਾਮ ਦੇ ਅੰਦਰ ਜਿਸ ਹਿਸਾਬ ਨਾਲ ਕਿਰਨ ਖੇਰ, ਮੈਂਬਰ ਪਾਰਲੀਮੈਂਟ ਚੰਡੀਗੜ੍ਹ, ਨੇ ਇੱਕ ਮੇਅਰ ਦੀ ਬੇਇੱਜ਼ਤੀ ਕੀਤੀ, ਇੱਕ ਮੇਅਰ ਜਿਹੜਾ ਦਲਿਤ ਭਾਈਚਾਰੇ ਤੋਂ ਆਉਂਦਾ, ਔਰ ਜਿਸ ਹਿਸਾਬ ਨਾਲ ਮਾਈਕ ਨੂੰ ਸੈਨੀਟਾਈਜ਼ ਕਰਾਇਆ ਗਿਆ, ਕਿਉਂਕਿ ਪਹਿਲਾਂ ਜਦ ਸਾਡੇ ਮੇਅਰ ਸਾਹਿਬ ਕੁਲਦੀਪ ਕੁਮਾਰ ਜੀ ਬੋਲੇ, ਉਸ ਤੋਂ ਬਾਅਦ ਕਿਰਨ ਖੇਰ ਜੀ ਨੇ ਬੋਲਣਾ ਸੀਗਾ, ਪਰ ਕਿਤੇ ਨਾ ਕਿਤੇ ਭੇਦਭਾਵ ਬੜਾ ਕਲੀਅਰਲੀ ਦਿਖਿਆ ਕਿ ਮਾਈਕ ਨੂੰ ਸਪੈਸ਼ਲੀ ਸੈਨੀਟਾਈਜ਼ ਕਰਾਇਆ ਜਾਂਦਾ, ਉਸ ਤੋਂ ਬਾਅਦ ਕਿਰਨ ਖੇਰ ਬੋਲਦੀ ਹੈ। ਮਤਲਬ ਅੱਜ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ, ਦਲਿਤ ਭਾਈਚਾਰਿਆਂ ਦੇ ਖਿਲਾਫ ਕਿਸ ਹਿਸਾਬ ਨਾਲ ਡਿਸਕ੍ਰਿਮੀਨੇਸ਼ਨ ਕਰਦੀ, ਕਿਸ ਹਿਸਾਬ ਨਾਲ ਲੋਕਾਂ ਨੂੰ ਨੀਚਾ ਦਿਖਾਉਂਦੇ ਨੇ, ਕਿਸ ਹਿਸਾਬ ਨਾਲ ਭੇਦਭਾਵ ਕਰਦੇ, ਕਿਸ ਹਿਸਾਬ ਨਾਲ ਇਹਨਾਂ ਦੀ ਕੁਰਸੀਆਂ ਤੋਂ ਆਪਣੀ ਕੁਰਸੀਆਂ ਨੂੰ ਦੂਰ ਕਰ ਦਿੰਦੇ। ਮੈਂ ਸਮਝਦਾ ਕਿ ਕਿਰਨ ਖੇਰ ਮੈਂਬਰ ਪਾਰਲੀਮੈਂਟ ਨੂੰ ਮਾਫੀ ਮੰਗਣੀ ਚਾਹੀਦੀ ਹੈ। ਇੱਕ ਪਾਸੇ ਤਾਂ ਉਹ ਮੇਅਰ ਹੈ ਜਿਹਨੂੰ ਫਸਟ ਸਿਟੀਜ਼ਨ ਕਹਿੰਦੇ, ਦੂਜੇ ਪਾਸੇ ਉਹ ਦਲਿਤ ਭਾਈਚਾਰੇ ਤੋਂ ਆਉਂਦਾ ਹੈ। ਇਹ ਉਹਨਾਂ ਨੇ ਇਕੱਲੀ ਮੇਅਰ ਦੀ ਬੇਇੱਜ਼ਤੀ ਨਹੀਂ ਕੀਤੀ, ਕੱਲੀ ਚੰਡੀਗੜ੍ਹ ਦੇ ਮੇਅਰ ਦੀ ਬੇਇੱਜ਼ਤੀ ਨਹੀਂ ਕੀਤੀ, ਕੱਲੀ ਕੁਲਦੀਪ ਕੁਮਾਰ ਦੀ ਬੇਇੱਜ਼ਤੀ ਨਹੀਂ, ਪਰ ਸਾਰੇ ਦਲਿਤ ਭਾਈਚਾਰੇ ਦੀ ਬੇਇੱਜ਼ਤੀ ਕੀਤੀ ਹੈ ਕਿ ਉਹਨੇ ਇਹੋ ਜਿਹਾ ਕੰਮ ਸਟੇਜ ਦੇ ਉੱਤੇ, ਜਿਹੜਾ ਕਿ ਮੈਂ ਸਮਝਦਾ ਵੀ 500-600 ਲੋਕੀ ਬੈਠੇ ਸੀਗੇ, ਕੈਮਰੇ ਲੱਗੇ ਹੋਏ ਸੀਗੇ, ਇਹੋ ਜਿਹਾ ਕੰਮ ਕੀਤਾ। ਮੈਨੂੰ ਸਮਝ ਆਉਂਦੀ ਵੀ ਜਿਹੜਾ ਮੈਂਬਰ ਪਾਰਲੀਮੈਂਟ 10 ਸਾਲ ਤੋਂ ਚੰਡੀਗੜ੍ਹ ਤੋਂ ਰਿਹਾ, ਉਹ ਦਲਿਤਾਂ ਦੇ ਇੰਨਾ ਖਿਲਾਫ ਹੈ। ਮਾਫੀ ਮੰਗੋ ਕਿਰਨ ਖੇਰ ਜੀ, ਨਹੀਂ ਤਾਂ ਤੁਹਾਡੇ ਅਗੇਂਸਟ ਇਹ ਵੀ ਜਿਹੜਾ ਪੁਆਇੰਟ ਹੈਗਾ, ਇਹਦੇ ਉੱਤੇ ਬਹੁਤ ਵੱਡਾ ਅੰਦੋਲਨ ਕਰਿਆ ਜਾਵੇਗਾ।